Bhawanigarh ਦੇ ਸਰਕਾਰੀ ਹਸਪਤਾਲ ਦੇ ਵਿੱਚ ਗਾਇਨੀ ਡਾਕਟਰ ਨਾ ਹੋਣ ਦੇ ਚਲਦਿਆਂ ਗਰਭਵਤੀ ਮਹਿਲਾਵਾਂ ਕਾਫੀ ਪਰੇਸ਼ਾਨ ਹੋ ਰਹੀਆਂ ਨੇ, ਜਿਸ ਦੀ ਮੰਗ ਨੂੰ ਲੈ ਕੇ ਆਸ਼ਾ ਵਰਕਰਾਂ ਨੇ ਧਰਨਾ ਲਗਾ ਦਿੱਤਾ ਤੇ ਕਿਹਾ ਕਿ ਅਸੀਂ ਗਰਭਵਤੀ ਮਹਿਲਾਵਾਂ ਨੂੰ ਇੱਥੇ ਲੈ ਕੇ ਆਏ ਹਾਂ, ਪਰ ਕੋਈ ਵੀ ਗਾਇਨੀ ਡਾਕਟਰ ਹੀ ਇੱਥੇ ਮੌਜੂਦ ਨਹੀਂ ਹੈ, ਤਾਂ ਡਿਲੀਵਰੀ ਕੌਣ ਕਰੇਗਾ ਤੇ ਇਲਾਜ ਕੌਣ ਕਰੇਗਾ? ਗਾਇਨੀ ਡਾਕਟਰ ਛੁੱਟੀ ਤੇ ਹੈ ਤੇ ਪਿਛਲੇ ਕਈ ਦਿਨਾਂ ਤੋਂ ਉਸ ਦੀ ਜਗ੍ਹਾ ਤੇ ਕੋਈ ਆਇਆ ਹੀ ਨਹੀਂ ਹੈ। ਡਾਕਟਰ 66 ਪਿੰਡਾਂ ਨੂੰ ਸੇਵਾਵਾਂ ਦਿੰਦਾ ਹੈ ਤੇ ਭਵਾਨੀਗੜ੍ਹ ਦੇ ਸਰਕਾਰੀ ਹਸਪਤਾਲ ਦੇ ਵਿੱਚ ਤਿੰਨ ਚਾਰ ਗਰਭਵਤੀ ਮਹਿਲਾਵਾਂ ਦਾਖਲ ਕਰਵਾਈਆਂ ਜਾ ਰਹੀਆਂ ਨੇ। ਸੰਗਰੂਰ ਚਲੇ ਜਾਓ, ਉਹਨਾਂ ਨੂੰ ਇਹ ਆਖ ਦਿੱਤਾ ਜਾਂਦਾ ਹੈ, ਪਰ ਮਰੀਜ਼ ਕਹਿ ਰਹੇ ਨੇ ਕਿ ਇਹਨਾਂ ਹਾਲਾਤਾਂ ਦੇ ਵਿੱਚੋਂ ਨਹੀਂ ਜਾ ਸਕਦੇ ਇੰਨੀ ਦੂਰ। ਤਾਂ ਮੈਡੀਕਲ ਅਫਸਰ ਦਾ ਇਹ ਕਹਿਣਾ ਹੈ ਕਿ ਸੰਗਰੂਰ ਹਸਪਤਾਲ ਤੋਂ ਲੱਗੀ ਡਾਕਟਰ ਦੀ ਡਿਊਟੀ ਇੱਥੇ ਹੈਗੀ ਹੈ, ਪਰ ਇਸ ਦਰਮਿਆਨ ਸੰਗਰੂਰ ਦੇ ਵਿੱਚ ਵੀ ਸਟਾਫ ਦੀ ਕਮੀ ਕਾਰਨ ਉਹ ਗਾਇਨੀ ਡਾਕਟਰ ਇੱਥੇ ਮੌਜੂਦ ਨਹੀਂ ਹੋ ਪਾ ਰਹੇ ਨੇ।
ਮੇਰੇ ਅਣਗਿਣਤ ਮਹੀਨਾ ਲੱਗ ਰਿਹਾ ਸੀ ਜੀ। ਪਹਿਲਾਂ ਦਿਖਾਉਣ, ਬਾਰਿਸ਼ ਨਹੀਂ ਸੀ ਬੰਦ ਹੋਈ ਜੀ। ਹੁਣ ਪ੍ਰੋਬਲਮ ਆ ਰਹੀ ਸੀ, ਸੰਗਰੂਰ ਜਾ ਨਹੀਂ ਸਕਦੇ, ਇੱਥੇ ਆਏ ਆ ਕਾਫੀ ਦਿਨਾਂ ਬਾਅਦ। ਇੱਥੇ ਡਾਕਟਰ ਨਹੀਂ ਹੈ ਕੋਈ ਵੀ। ਹੁਣ ਪ੍ਰਾਈਵੇਟ ਵੀ ਨਹੀਂ ਜਾ ਸਕਦੇ ਨਾ, ਕਿਉਂਕਿ ਟਰੀਟਮੈਂਟ ਇੱਥੋਂ ਚੱਲ ਰਿਹਾ। ਹੁਣ ਦੇਖੋ ਡਾਕਟਰ ਕਦੋਂ ਆਉਂਦੇ ਨੇ, ਡਾਕਟਰ ਨਹੀਂ ਹੈ ਇੱਥੇ। ਗਈ ਹੈ ਜੀ ਵੀ ਡਾਕਟਰ ਆਉਣ ਤਾਂ ਦਿਖਾਈਏ ਉਹਨਾਂ ਨੂੰ। ਪ੍ਰੋਬਲਮ ਜੀ ਦਰਦ ਹੁੰਦਾ ਸੀ ਨੀਚੇ।
ਜੀ, ਮੇਰੇ 19 ਤਰੀਕ ਨੂੰ ਸੀ ਵੀ ਉਹ ਬੱਚਾ ਹੋਇਆ ਹੈਗਾ ਗਾ ਤੇ ਮੇਰੇ ਵੀ ਗੱਠ ਹੋ ਰਹੀ ਹੈ ਪੇਟ ਦੇ ਵਿੱਚ ਤੇ ਮੇਰੇ ਉਦੋਂ ਦਾ ਤਕਲੀਫ ਜ਼ਿਆਦਾ ਹੈਗੀ ਹੈ ਤੇ ਅੱਜ ਡਾਕਟਰ ਨੂੰ ਦਿਖਾਉਣਾ ਸੀ, ਡਾਕਟਰ ਵੀ ਹੈ ਨਹੀਂ ਗੇ। ਸਹੂਲਤ ਤਾਂ ਜੀ ਐਸੀ ਹੈ ਤੇ ਵੀ ਉਦੋਂ ਦੀ ਗੱਠ ਦੇ ਨਹੀਂ ਲੋਟ ਆ ਰਿਹਾ ਗਾ, ਬਹੁਤ ਜ਼ਿਆਦਾ ਉਹਦੇ ਵੀ ਬਹੁਤ ਜ਼ਿਆਦਾ ਉਹ ਤਕਲੀਫ ਰਹੀ ਹੈਗੀ ਹੈਗੀ ਤੇ ਅੱਜ ਦਿਖਾਉਣਾ ਸੀ, ਅੱਜ ਡਾਕਟਰ ਨਹੀਂ ਹੈਗੇ ਗੇ। ਵੀ ਡਾਕਟਰਾਂ ਦੀ ਵੀ ਉਹ ਨਹੀਂ ਹੈਗੀ, ਪਾਬੰਦੀ ਨਹੀਂ ਸਹੀ ਹੈਗੀ ਗੀ, ਵੀ ਉਹਨਾਂ ਦੀ ਮੰਗ ਹੈਗੀ ਹੈ।
ਸਰ, ਸਾਡੇ ਨਾ ਜਿਹੜੇ ਪੇਸ਼ੈਂਟ ਨੇ, ਕਿਸੇ ਨੂੰ ਲੇਬਰ ਪੇਨ ਨੇ, ਕੋਈ ਟੈਸਟ ਜਿਹੜੇ ਰੈਗੂਲਰ ਟੈਸਟ ਉਹ ਕਰਾਉਣ ਵਾਸਤੇ ਆਇਆ, ਕੁਝ ਨਵੀਂ ਪ੍ਰੈਗਨੈਂਟ ਨੇ, ਉਹਨਾਂ ਦੇ ਟੈਸਟ ਕਰਾਉਣੇ, ਚੈੱਕਅਪ ਹੋਣੇ ਆ, ਤੇ ਸਾਡੇ ਕੋਲੇ ਜਿਹੜੇ ਲੇਡੀ ਡਾਕਟਰ ਨੇ ਉਹ ਹੈਗੇ ਨੇ ਛੁੱਟੀ ਤੇ। ਪਰ ਚਲੋ ਉਹਨਾਂ ਦੀ ਪ੍ਰੋਬਲਮ ਸੀ, ਉਹ ਛੁੱਟੀ ਤੇ ਚਲੇ ਗਏ, ਪਰ ਉਹਨਾਂ ਤੋਂ ਬਾਅਦ ਮਹਿਕਮੇ ਵੱਲੋਂ ਕਿਸੇ ਨਾ ਕਿਸੇ ਡਾਕਟਰ ਦੀ ਤਾਂ ਡਿਊਟੀ ਲੱਗਣੀ ਚਾਹੀਦੀ ਹੈ ਨਾ, ਕਿਉਂਕਿ ਇੱਥੇ ਕੀ ਪਤਾ 24 ਘੰਟੇ ਕਿਸੇ ਵੀ ਟਾਈਮ ਕੋਈ ਵੀ ਐਮਰਜੈਂਸੀ ਪੇਸ਼ੈਂਟ ਆ ਸਕਦਾ, ਖਾਸ ਖਾਸ ਕਰਕੇ ਪ੍ਰੈਗਨੈਂਟ। ਜੇ ਉਹਨਾਂ ਦੀ ਦੇਖ ਰੇਖ ਲਈ ਡਾਕਟਰ ਨਹੀਂ ਹੋਊਗਾ ਤਾਂ ਫਿਰ ਉਹਦੇ ਪੇਸ਼ੈਂਟ ਵੀ ਕੀ ਕਰੂਗਾ ਕਿ ਤੇ ਆਸ਼ਾ ਵਰਕਰ ਦੀ ਵੀ ਖੱਜਲ ਖੁਆਰੀ ਆ, ਪੇਸ਼ੈਂਟ ਦੀ ਵੀ ਖੱਜਲ ਖੁਆਰੀ ਆ। ਹੁਣ ਮੇਰੇ ਪੇਸ਼ੈਂਟ ਨੂੰ ਨੌਵਾਂ ਮਹੀਨਾ ਲੱਗਿਆ, ਲੇਬਰ ਪੇਨ ਉਹਨੂੰ ਲੱਗੇ ਹੋਏ ਆ, ਉਹਦਾ ਸਕੈਨ ਵੀ ਕਰਾਉਣਾ ਸੀ, ਉਹਨੂੰ ਐਡਮਿਟ ਵੀ ਕਰਾਉਣਾ, ਹਾਲਾਂਕਿ ਉਹ ਨਾਰਮਲ ਨਹੀਂ ਹੋ ਸਕਦਾ, ਹੋਣਾ ਵੀ ਸਿਜ਼ੇਰੀਅਨ ਆ, ਤੇ ਡਾਕਟਰ ਦਾ ਪ੍ਰਬੰਧ ਨਹੀਂ ਹੋਊਗਾ ਤਾਂ ਮੇਰਾ ਪੇਸ਼ੈਂਟ ਤੇ ਅਸੀਂ ਤਾਂ ਸਾਰੇ ਆਸ਼ਾ ਵਰਕਰ ਜਿੰਨੇ ਪੇਸ਼ੈਂਟ ਲੈ ਕੇ ਆਏ ਸਾਰੇ ਖੱਜਲ ਖੁਆਰੀ ਹੋ ਰਹੇ ਨੇ ਸਵੇਰ ਤੋਂ। ਨਾ ਕੋਈ ਮੈਸੇਜ ਵੀ ਨਹੀਂ ਹੈ ਵੀ ਡਾਕਟਰ ਸਾਹਿਬ ਛੁੱਟੀ ਤੇ ਨੇਗੇ ਜਾਂ ਆਉਣਗੇ ਜਾਂ ਨਹੀਂ ਆਉਣਗੇ। ਕੀ ਇਹ ਹੱਕ ਨਹੀਂ ਬਣਦਾ ਸਾਡੇ ਡਿਪਾਰਟਮੈਂਟ ਦਾ ਕਿ ਇੱਥੇ ਉਹਨਾਂ ਦੀ ਗੈਰ ਹਾਜ਼ਰੀ 'ਚ ਕੋਈ ਹੋਰ ਡਾਕਟਰ ਦਾ ਪ੍ਰਬੰਧ ਕੀਤਾ ਜਾਵੇ?
ਸਿਵਲ ਸਰਜਨ ਨੂੰ ਮਤਲਬ ਕਿ ਤੁਸੀਂ ਨੇ ਸ਼ਿਕਾਇਤ ਕਰਨੀ ਸੀ?
ਸਰ, ਅਸੀਂ ਕਾਲ ਕੀਤੀ ਆ, ਸਾਡੇ ਬੀ ਸਰ ਕੋਲੇ ਵੀ ਅਸੀਂ ਜਾ ਕੇ ਆਏ ਆ, ਅਸੀਂ ਕਾਲ ਵੀ ਕੀਤੀ ਆ ਸੰਗਰੂਰ, ਉਹ ਕਹਿੰਦੇ ਸਿਵਲ ਸਰਜਨ ਸਾਹਿਬ ਆਉਣਗੇ, ਉਹਨਾਂ ਨਾਲ ਡਿਸਕਸ ਕਰਕੇ ਰੱਖਦੇ ਆ। ਦੂਜੀ ਗੱਲ, ਸਾਡੇ 3 ਮਹੀਨਿਆਂ ਦੀਆਂ ਤਨਖਾਹਾਂ ਰੁਕੀਆਂ ਹੋਈਆਂ ਨੇਗੀਆਂ, ਕਿਉਂਕਿ ਸਾਡਾ ਜਿਹੜਾ ਸੈਸ਼ਨ ਹੈਗਾ, ਸਾਡੇ ਅਪਡੇਟ ਕੀਤੇ ਗਏ ਨੇ ਖਾਤੇ, ਉਹਦੇ ਕਰਕੇ ਰੁਕੀਆਂ ਹੋਈਆਂ ਸੀ। ਦੂਸਰੀ ਗੱਲ, ਉਹ ਵੀ ਹੁਣ ਬਜਟ ਆ ਚੁੱਕਿਆ ਗਾ 3 ਮਹੀਨਿਆਂ ਦਾ, ਬਜਟ ਆਉਣ ਤੋਂ ਬਾਅਦ ਸਾਡੇ ਨੂੰ ਭੈਣ ਜੀ ਕਹਿੰਦੇ ਸਾਡੀ ਹੜਤਾਲ ਆ, ਅਸੀਂ ਰਿਪੋਰਟਾਂ ਨਹੀਂ ਦੇਣੀਆਂ। ਖੱਜਲ ਖੁਆਰੀ ਕਿਹਦੀ ਹੋ ਰਹੀ ਹੈ? ਆਸ਼ਾ ਵਰਕਰ ਦੀ। ਸਰ, ਅਸੀਂ 24-24 ਘੰਟੇ ਕੰਮ ਕਰਦੇ ਹਾਂ। ਜੇ 24 ਘੰਟੇ ਕੰਮ ਕਰਨ ਦੇ ਬਾਵਜੂਦ ਵੀ ਸਾਡੀ 3-3 ਮਹੀਨੇ ਤਨਖਾਹ ਰੁਕੀ ਜਾਂਦੀ, ਸਾਨੂੰ ਮਿਲਦਾ ਕੀ ਆ? 2000, 2500, 3000 ਰੁਪਇਆ। ਜੇ ਸਾਡਾ ਉਹ ਵੀ ਰੋਕਿਆ ਜਾਊਗਾ ਤਾਂ ਅਸੀਂ ਕਿਵੇਂ ਕੰਮ ਕਰਾਂਗੇ? ਕਿਵੇਂ ਲੋਕਾਂ ਨੂੰ ਸੇਵਾਵਾਂ ਦੇਵਾਂਗੇ? ਕਿਵੇਂ ਅਸੀਂ ਆਪਦੇ ਘਰ ਦਾ ਚੁੱਲ੍ਹਾ ਚਲਾਵਾਂਗੇ ਜੀ?
ਮੰਗ ਕੀ ਕਰਦੇ ਹੋ ਤੁਸੀਂ?
ਮੰਗ ਸਾਡੀ ਇਹ ਹੈ ਸਰ, ਪਹਿਲੀ ਗੱਲ ਤਾਂ ਸਾਨੂੰ ਉਰੇ ਲੇਡੀ ਡਾਕਟਰ ਦਾ ਪ੍ਰਬੰਧ ਹੋਣਾ ਚਾਹੀਦਾ।
ਕਿੰਨੇ ਦਿਨ ਹੋ ਗਏ ਮਤਲਬ ਕਿ?
ਸਰ, 6 ਤਰੀਕ ਤੋਂ ਲੈ ਕੇ ਡਾਕਟਰ ਪ੍ਰਤਿਮਾ 20 ਤਰੀਕ ਤੱਕ ਛੁੱਟੀ ਤੇ ਨੇ ਉਹ। ਕੀ ਉਹਨਾਂ ਦੀ ਗੈਰ ਹਾਜ਼ਰੀ ਡਾਕਟਰ ਦੇ
ਤੇ ਉਦੋਂ ਬਾਅਦ ਮਹਿਕਮੇ ਵੱਲੋਂ ਕੋਈ ਡਿਊਟੀ ਕਿਸੇ ਦੀ ਲਗਾਈ ਨਹੀਂ ਗਈ?
ਲੱਗੀ ਹੋਈ ਆ ਸਰ, ਪਰ ਉਹ ਆਪਣੀ ਡਿਊਟੀ ਤੇ ਪਹੁੰਚੇ ਨਹੀਂ ਹੈਗੇ ਅੱਜ।
ਉਹਨਾਂ ਨੇ ਇਹ ਕਹਿ ਤਾ ਵੀ ਸਾਡੇ ਸਿਵਲ ਸਰਜਨ
ਉਹ ਕਹਿੰਦੇ ਸਾਨੂੰ ਸਿਵਲ ਸਰਜਨ ਨੇ ਕਿਹਾ, ਐਸਐਮਓ ਸਾਹਿਬ ਨੇ ਕਿਹਾ ਹੈਗਾ ਵੀ ਤੁਸੀਂ ਇੱਥੋਂ ਜਾਣਾ ਨਹੀਂ, ਜੇ ਕੋਈ ਪੇਸ਼ੈਂਟ ਹੈਗਾ ਤਾਂ ਸੰਗਰੂਰ ਲੈ ਕੇ ਆਓ। ਸਰ, ਲੇਬਰ ਪੇਨ 'ਚ ਅਸੀਂ ਸੰਗਰੂਰ ਨੂੰ ਪਹਿਲਾਂ ਤਾਂ ਮਰੀਜ਼ ਨੂੰ ਘਰੋਂ ਚੱਕ ਕੇ ਲਿਆਵਾਂਗੇ, ਇੱਥੋਂ ਰੈਫਰ ਕਰਾ ਕੇ ਫਿਰ ਅਸੀਂ ਸੰਗਰੂਰ ਜਾਵਾਂਗੇ। ਰਸਤੇ 'ਚ ਕੁਝ ਵੀ ਹੋ ਸਕਦਾ, ਕੌਣ ਜ਼ਿੰਮੇਵਾਰ ਆ ਜੀ ਉਸ ਗੱਲ ਦਾ?
ਕੀ ਨਾਮ ਆ ਉਹਨਾਂ ਦੀ ਜਿਨ੍ਹਾਂ ਦੀ ਡਿਊਟੀ ਲਗਾਈ ਗਈ ਹੈ?
ਡਾਕਟਰ ਰਚਿਤਾ ਜੀ।
ਸੁਰਿੰਦਰ ਕੌਰ ਜੀ, ਆਸ਼ਾ ਵਰਕਰ, ਬਲਾਕ ਪ੍ਰਧਾਨ ਭਵਾਨੀਗੜ੍ਹ। ਸਰ, ਅਸੀਂ ਇੱਕ ਤਾਂ ਉਰੇ ਲੇਡੀ ਡਾਕਟਰ ਦਾ ਕੋਈ ਪ੍ਰਬੰਧ ਨਹੀਂ। ਸਾਡੇ ਡਾਕਟਰ ਪ੍ਰਤਿਮਾ ਛਾਵੜਾ ਜੀ ਛੁੱਟੀ ਤੇ ਨੇ, ਲੇਕਿਨ ਉਹਨਾਂ ਦੀ ਛੁੱਟੀ ਹੋਣ ਦੇ ਗੈਰ ਮੌਜੂਦਗੀ ਦੇ ਤੌਰ ਤੇ ਸਾਡੇ ਉਰੇ ਲੇਡੀ ਡਾਕਟਰ ਦਾ ਕੋਈ ਪ੍ਰਬੰਧ ਨਹੀਂ ਹੈਗਾ ਜੀ। ਮੇਰੀ ਬਹੁਤ ਹੀ ਜ਼ਿਆਦਾ ਹਾਈ ਰਿਸਕ ਸੀ, 7 ਗ੍ਰਾਮ HB ਆ। ਸੋ ਮੈਂ ਉਹਨਾਂ ਨੂੰ ਸਵੇਰੇ ਹੀ, ਦੇਖੋ ਇੰਨੀ ਬਾਰਿਸ਼ ਹੋਣ ਦੇ ਬਾਵਜੂਦ ਕਈ ਦਿਨ ਤੋਂ ਸਾਡਾ ਉਹਨਾਂ ਦਾ ਜਿਹੜੀਆਂ ਹਾਈ ਰਿਸਕ ਮਾਵਾਂ ਨੇ ਚੈੱਕਅਪ ਨਹੀਂ ਕਰਵਾ ਸਕੇ। ਤੋ ਅੱਜ ਜਦੋਂ ਲੈ ਕੇ ਆਏ, ਉੱਥੇ ਲੇਡੀ ਡਾਕਟਰ ਕੋਈ ਨਹੀਂ ਹੈਗਾ ਜੀ। ਹੁਣ ਅਸੀਂ ਕਿੱਧਰ ਜਾਈਏ?
ਨਹੀਂ, ਨਾਲੇ ਡਿਊਟੀ ਲਗਾਈ ਗਈ ਹੈ ਲੇਡੀ ਡਾਕਟਰ ਦੀ ਕਹੇ ਹੈ।
ਹਾਂਜੀ ਸਰ, ਉਹ ਕਹਿੰਦੇ ਵੀ ਇੱਥੇ ਆ ਕੇ ਦਿਖਾ ਦਿਓ। ਸਰ, ਅਸੀਂ ਕਿੱਦਾਂ ਲੈ ਕੇ ਜਾਈਏ ਜੀ?
ਉਹ ਸੰਗਰੂਰ ਨੇ ਉਹਨਾਂ ਨੇ
ਪੇਸ਼ੈਂਟ ਚੱਕਰ ਆ ਕੇ ਵੀ ਗਿਰਿਆ। ਹਾਂਜੀ, ਉਹ ਆ ਨਹੀਂ ਸਕੇ ਜੀ ਸਰ।
ਹੁਣ ਮੰਗ
ਫਿਰ ਹੁਣ ਅਸੀਂ ਇੱਥੋਂ ਸੰਗਰੂਰ ਤਾਂ ਨਹੀਂ ਜਾ ਸਕਦੇ ਜੀ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਇਹੀ ਮੰਗ ਕਰਦੇ ਹਾਂ ਜੀ, ਮਜਬੂਰੀ ਕਿਸੇ ਦੀ ਵੀ ਹੋ ਸਕਦੀ ਹੈ, ਛੁੱਟੀ ਕਿਸੇ ਨੂੰ ਵੀ ਲੈਣੀ ਪੈ ਸਕਦੀ ਹੈ ਸਰ। ਅਸੀਂ ਇਹ ਨਹੀਂ ਕਹਿੰਦੇ ਵੀ ਛੁੱਟੀ ਨਾ ਲੈਣ, ਬਟ ਉਹਨਾਂ ਨੇ ਜਦੋਂ ਛੁੱਟੀ ਲੈਂਦੇ ਨੇ, ਉਹਦੇ ਬਾਅਦ ਦੇ ਵਿੱਚ ਵੀ ਕੋਈ ਪ੍ਰੋਪਰ ਮਤਲਬ ਲੇਡੀ ਡਾਕਟਰ ਦਾ ਪ੍ਰਬੰਧ ਹੋਣਾ ਚਾਹੀਦਾ ਜੀ। ਅਸੀਂ ਇਹੀ ਮੰਗ ਕਰਦੇ ਹਾਂ ਜੀ। ਹਲੇ ਤੱਕ ਟਾਈਮ ਦੇਖ ਲਓ ਸਰ ਕਿੰਨਾ ਹੋ ਗਿਆ, 12 ਵੱਜ ਕੇ, ਕੋਈ ਲੇਡੀ ਡਾਕਟਰ ਨਹੀਂ ਆਏ। ਅਸੀਂ ਪ੍ਰੈਗਨੈਂਟ ਮਾਵਾਂ ਨੂੰ ਕਿੱਥੇ ਲੈ ਕੇ ਜਾਈਏ ਜੀ? ਸੋ ਸਾਡੀ ਇਹ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਜੀ, ਪ੍ਰਬੰਧ ਹੋਣਾ ਚਾਹੀਦਾ ਸਰ।
ਅਗਰ ਨਹੀਂ ਹੁੰਦਾ ਇਹ ਅੱਗੇ ਕੀ ਕਰ?
ਅਦਰ ਨਹੀਂ ਹੋਇਆ ਤੇ ਅਸੀਂ ਪੂਰੇ ਪੰਜਾਬ ਦੀਆਂ, ਬਲਾਕ ਭਵਾਨੀਗੜ੍ਹ ਦੀਆਂ ਆਸ਼ਾ ਵਰਕਰਾਂ ਅਸੀਂ ਤਿੱਖਾ ਸੰਘਰਸ਼ ਕਰਾਂਗੇ ਜੀ। ਜੋ ਵੀ ਸਾਡੇ ਤੋਂ ਹੋ ਸਕੂ ਸਰ, ਅਸੀਂ ਕਰਾਂਗੇ ਜੀ।
ਉਹਦੇ 'ਚ ਇਸ ਤਰ੍ਹਾਂ ਜਿਹੜੀ ਸਾਡੇ ਕੋਲ ਇੱਕ ਗਾਇਨੀਕੋਲੋਜਿਸਟ ਸੀ ਡਾਕਟਰ, ਉਹ ਐਕਚੁਅਲੀ ਛੁੱਟੀ ਤੇ ਆ। ਉਹਨਾਂ ਦੇ ਮਤਲਬ ਆਰਡਰਾਂ ਦੀ ਕਾਪੀ ਮੈਂ ਦੇਖ ਲਈ, ਉਹਨਾਂ ਨੂੰ ਛੁੱਟੀ ਸੈਂਕਸ਼ਨ ਹੋ ਚੁੱਕੀ 6 ਡੇਟ ਤੋਂ ਸੀ। ਉਸ ਤੋਂ ਬਾਅਦ ਸੀਐਸ ਸਾਹਿਬ ਨੇ ਇੱਕ ਆਰਡਰ ਕੀਤੇ ਸੀ ਡਾਕਟਰਸ ਦੇ ਸਾਡੇ ਕੋਲ ਗਾਇਨੀਕੋਲੋਜਿਸਟ ਰੋਟੇਸ਼ਨ ਦੇ ਹਿਸਾਬ ਨਾਲ। ਜਦੋਂ ਮੈਂ ਅੱਜ ਕਨਫਰਮ ਕੀਤਾ ਤਾਂ ਐਕਚੁਅਲ ਦੇ ਵਿੱਚ ਆਲਰੇਡੀ ਉੱਥੇ ਸ਼ਾਰਟੇਜ ਹੈ ਸੰਗਰੂਰ ਦੇ ਵਿੱਚ ਵੀ। ਉੱਥੇ ਆਲਰੇਡੀ ਤਿੰਨ ਗਾਇਨੀਕੋਲੋਜਿਸਟ ਸੀ, ਉਹਨਾਂ 'ਚ ਇੱਕ ਦੀ ਟਰਾਂਸਫਰ ਹੋ ਗਈ ਉੱਥੋਂ। ਉਹਨਾਂ ਕੋਲ ਆਲਰੇਡੀ ਸ਼ਾਰਟੇਜ ਨੇ, ਐਮਰਜੈਂਸੀ ਕਾਫੀ ਜ਼ਿਆਦਾ ਹੈਵੀ ਰਹਿੰਦੀ ਉਹਨਾਂ ਕੋਲ।
ਨਹੀਂ, ਉਰੇ ਵੀ ਐਮਰਜੈਂਸੀ ਹੈ, ਉਰੇ ਵੀ ਪ੍ਰੋਬਲਮ ਆ ਰਹੀ ਹੈ ਔਰਤਾਂ ਨੂੰ ਜੀ।
ਪ੍ਰੋਬਲਮ ਹੈ ਕਿ ਅਸੀਂ ਦੇਖਦੇ ਹਾਂ, ਅਗਰ ਤਾਂ ਕੋਈ ਜ਼ਿਆਦਾ ਸੀਰੀਅਸ ਜੇ ਸਾਨੂੰ ਲੱਗਦਾ, ਅਸੀਂ ਉਹਨੂੰ ਰੈਫਰ ਕਰ ਦਿੰਦੇ ਹਾਂ ਆਪਣੇ ਲੈਵਲ ਤੇ। ਤੇ ਸਾਡੇ ਕੋਲ ਤਾਂ ਦੇਖੋ ਮੈਡੀਕਲ ਅਫਸਰ, ਜਨਰਲ ਮੈਡੀਕਲ ਅਫਸਰ 24 ਆਵਰ ਅਵੇਲੇਬਲ ਹੈਗਾ ਹੈ।
ਨਹੀਂ, ਇੱਥੇ ਮਰੀਜ਼ ਕਹਿ ਰਹੇ ਨੇ ਵੀ ਅਸੀਂ ਸੰਗਰੂਰ ਜਾਣਾ ਨਹੀਂ ਜਾ ਸਕਦੇ।
ਸਾਨੂੰ ਪ੍ਰੋਬਲਮ ਆਉਂਦੀ ਹੈ ਸੰਗਰੂਰ ਜਾਣ 'ਤੇ ਜੀ।
ਹਾਂ, ਦਿੱਕਤ ਆ ਰਹੀ ਹੈ ਵੀ ਅਸੀਂ ਕੀ ਕਰੀਏ।
ਅਸੀਂ ਆਪਣੀ ਲੈਵਲ ਤੇ ਉਹ ਪੂਰਾ ਉਹਨਾਂ ਨੂੰ ਦੇਖ ਰਹੇ ਹਾਂ, ਆਬਜ਼ਰਵ ਕਰ ਰਹੇ ਹਾਂ ਵੀ ਕੀ ਕੋਈ ਇੱਦਾਂ ਕ੍ਰਿਟੀਕਲ ਕੰਡੀਸ਼ਨ ਹੈ ਜਾਂ ਨਹੀਂ। ਪਰ ਮੈਨੂੰ ਲੱਗਦਾ ਮਾਰਨਿੰਗ ਦੀ ਮੈਂ ਹੁਣ 6-7 ਘੰਟੇ ਹੋ ਗਏ ਮੈਨੂੰ ਡਿਊਟੀ 'ਚ, ਕੋਈ ਇੱਦਾਂ ਦਾ ਮੇਰੇ ਕੋਲ ਹਾਲੇ ਫਿਲਹਾਲ ਨਹੀਂ ਮੇਰੇ ਨੋਟਿਸ 'ਚ ਆਇਆ ਵੀ ਕੋਈ ਇੰਨਾ ਕੋਈ ਸੀਰੀਅਸ ਪੇਸ਼ੈਂਟ ਹੈ। ਹਾਂ, ਰੂਟੀਨ ਵਾਲੇ ਜ਼ਰੂਰ ਆ ਰਹੇ ਜੋ ਅਸੀਂ ਅਟੈਂਡ ਕਰ ਰਹੇ ਹਾਂ ਉਹਨਾਂ ਨੂੰ।
ਸਰ, ਨਾਅਰੇਬਾਜ਼ੀ ਹੋਈ ਆ, ਜੇ ਉਹ ਪਰੇਸ਼ਾਨ ਹੋਏ ਨੇ ਉਹਨਾਂ ਨੇ ਤਾਂ ਹੀ ਕੀਤੀ ਹੈ ਨਾ ਜੀ, ਤਾਂ ਹੀ ਬੋਲੇ।
ਮੈਂ ਇੱਕ ਵਾਰੀ ਗੋ ਥਰੂ ਦੇਖਦਾ ਵੀ ਕੀ ਕਿਸ ਲੈਵਲ ਤੇ ਉਹਨੂੰ ਕੰਪਲੇਨ ਆ ਰਹੀ ਹੈ, ਫਿਰ ਉਹਨੂੰ ਸੌਰਟ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਕੀ ਹਾਇਰ ਅਥਾਰਟੀ ਨਾਲ ਵੀ ਮੈਂ ਗੱਲ ਕਰਦਾ ਵੀ ਜਿਨ੍ਹਾਂ ਦੇ ਆਰਡਰ ਕੀਤੇ ਆ ਵੀ ਜਾਂ ਉਹਦੀ ਰਿਪਲੇਸਮੈਂਟ ਕਰੋ ਜਾਂ ਸਾਨੂੰ ਇਸ ਦਾ ਜਲਦੀ ਤੋਂ ਜਲਦੀ ਕੋਈ ਹੱਲ ਦਿੱਤਾ ਜਾਏ।